ਖਬਰ ਪਟਿਆਲਾ ਤੋਂ ਸਾਹਮਣੇ ਆਈ ਹੈ, ਜਿੱਥੇ ਪਟਿਆਲਾ ਦੇ ਵਿੱਚ ਨਗਰ ਨਿਗਮ ਦੇ ਵੱਲੋਂ ਬਹੁਤ ਹੀ ਵੱਡਾ ਐਕਸ਼ਨ ਲਿਆ ਗਿਆ। ਪਟਿਆਲਾ ਦੀ ਲਹਿਲ ਕਲੋਨੀ ਦੇ ਵਿੱਚ ਨਜਾਇਜ਼ ਉਸਾਰੀ ਹੋਈ ਪਈ ਸੀ, ਥੜੇ ਬਣਾਏ ਗਏ ਸੀ, ਜਿਸ ਤੋਂ ਬਾਅਦ ਨਗਰ ਨਿਗਮ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ। ਗਲੀ ਦੇ ਵਿੱਚ ਬਣੇ ਹੋਏ ਨਜਾਇਜ਼ ਥੜਿਆਂ ਨੂੰ ਤੋੜ ਦਿੱਤਾ ਗਿਆ।
ਸਰ, ਅੱਜ ਨਗਰ ਨਿਗਮ ਵੱਲੋਂ ਇੱਕ ਐਕਸ਼ਨ ਕਰਿਆ ਗਿਆ ਲਹਿਲ ਕਲੋਨੀ ਦੇ ਵਿੱਚ, ਉਹਦੇ ਬਾਰੇ ਜਾਣਕਾਰੀ ਦੇ ਦਿਓ।
ਅਸੀਂ ਸਰ ਤੁਹਾਨੂੰ ਇੰਨੇ ਦੱਸਣਾ ਚਾਹੁੰਦੇ ਹਾਂ, ਮਾਨਯੋਗ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ ਦੀ ਨੌਲੇਜ 'ਚ ਸਾਰਾ ਕੁਝ, ਉਹਨਾਂ ਤੋਂ ਪਰਮਿਸ਼ਨ ਲੈ ਕੇ ਆਏ ਹਾਂ। ਨੰਬਰ 2 ਸਰ, ਆਪਣਾ ਜਿਹੜਾ ਇਹਨਾਂ ਦੇ 3-4 ਮਹੀਨੇ ਤੋਂ ਸਾਡੇ ਕੋਲ ਸ਼ਿਕਾਇਤਾਂ ਆ ਰਹੀਆਂ ਸੀਗੀਆਂ, ਵਾਰ-ਵਾਰ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਵੀ ਸਾਡੇ 36 ਫੁੱਟ 35 ਫੁੱਟ ਦੀ ਕੋਈ ਗਲੀ ਸੀ, ਇਹ ਜਿੱਥੇ ਅਸੀਂ ਖੜ੍ਹੇ ਹਾਂ ਲਹਿਲ ਮਿਸਤਰੀ ਵਾਲੀ ਗਲੀ, ਵੀ ਇਹ ਹੁਣ 20 ਫੁੱਟ 25 ਫੁੱਟ ਰਹਿ ਗਈ ਹੈ ਤੇ ਦੋਨੋਂ ਧਿਰਾਂ ਘਰਾਂ ਦੇ ਵੱਲੋਂ ਅੱਗੇ ਵਿਚਕਾਰ ਥੜੇ ਬਣਾਏ ਗਏ ਹੈ ਤੇ ਇੱਕ ਘਰ ਨੇ ਆਪਣੀ ਨਜਾਇਜ਼ ਉਸਾਰੀ ਬਾਹਰ ਸੜਕ ਵਾਲੇ ਪਾਸੇ ਕਰ ਲਈ ਸੀ। ਸੋ ਉਸ ਤੇ ਕਾਰਵਾਈ ਜਿਹੜੀ ਹੈਗੀ ਉਹ ਬਣਦੀ, ਅਸੀਂ ਆਰਡਰ ਲੈ ਕੇ ਅੱਜ ਮੁਕੰਮਲ ਕੀਤੀ ਹੈ।
ਸਰ, ਲੋਕਾਂ 'ਚ ਕਈਆਂ 'ਚ ਰੋਸ ਪ੍ਰਦਰਸ਼ਨ ਹੈ, ਕਈਆਂ ਵੱਲੋਂ ਹੰਗਾਰਾ ਮਿਲ ਰਿਹਾ ਹੈ, ਉਸ ਬਾਰੇ ਕੀ ਕਹੋਗੇ?
ਸਰ, ਜਿੰਨੇ ਸਾਨੂੰ ਮਿਲੇ ਜੀ ਜਾਂ ਤੁਹਾਨੂੰ ਮਿਲੇ ਹੋਣਗੇ, ਸਭ ਨੇ ਚੰਗਾ ਹੀ ਕਿਹਾ। ਇੱਕ ਬੰਦਾ ਕਹਿ ਰਿਹਾ ਸੀਗਾ ਵੀ ਇਹ ਨਾ ਕਰੋ, ਉਹ ਸਾਨੂੰ ਕਹਿ ਰਿਹਾ ਸੀ, ਅਸੀਂ ਕਿਹਾ ਚਲੋ ਡਿਊਟੀ ਕਰਨ ਆਏ, ਸਾਨੂੰ ਡਿਊਟੀ ਕਰਨ ਦਿਓ। ਸੋ ਬਾਕੀ ਜੋ ਵੀ ਇਹ ਹੋ ਰਿਹਾ ਜੀ, ਮੈਂ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ ਦੀ ਰਹਿਨੁਮਾਈ 'ਚ ਹੋ ਰਿਹਾ।
ਆ ਜਾਓ ਤੁਸੀਂ ਵੀ। ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨਦੀਪ ਹੈ ਜੀ।
ਅੱਜ ਨਗਰ ਨਿਗਮ ਵੱਲੋਂ ਲਹਿਲ ਕਲੋਨੀ 'ਚ ਕਾਰਵਾਈ ਕਰੀ ਗਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਕਾਰਵਾਈ ਹੋਈ ਜੀ। ਅਸੀਂ ਗਲੀ ਵਾਲੇ ਬਹੁਤ ਜ਼ਿਆਦਾ ਤੰਗ ਸੀ ਜੀ ਇਹ ਤੋਂ। ਨਜਾਇਜ਼ ਕਬਜ਼ੇ ਸੀਗੇ, ਥੜੇ 10-10 ਫੁੱਟ ਕੱਟੇ ਹੋਏ ਸੀ ਲੋਕਾਂ ਨੇ ਜੀ। ਇੱਕ ਸਾਈਡ 10 ਫੁੱਟ, ਉੱਪਰੋਂ ਗੱਡੀ ਲਾ ਦੇਣੀ ਜੀ, ਉਹਤੋਂ ਬਾਅਦ ਮੋਟਰਸਾਈਕਲ ਖੜਾ ਕਰ ਦੇਣਾ ਜੀ। ਲੋਕਾਂ ਨੇ ਤਾਂ ਸੜਕ ਨੂੰ ਆਪਣੀ ਯਾਨੀ ਕਿ ਜਾਗੀਰ ਸਮਝ ਰੱਖਿਆ ਸੀਗਾ। ਅਸੀਂ ਬਹੁਤ ਤੰਗ ਸੀ, ਸਾਨੂੰ ਕਿੱਥੇ ਜਾਣਾ, ਆਫਿਸ ਜਾਣਾ ਸਵੇਰੇ, ਅਸੀਂ ਬੱਚਿਆਂ ਨੂੰ ਸਕੂਲ ਛੱਡਣ ਜਾਣਾ, ਪਹਿਲਾਂ 10 ਬੰਦੇ ਦਰਵਾਜ਼ੇ ਖੜਕਾਉਂਦੇ ਸੀ, ਵੀਰ ਜੀ ਆਪਣੀ ਗੱਡੀ ਮਾੜੀ ਅੰਦਰ ਕਰ ਲਓ, ਵੀਰ ਜੀ ਮੋਟਰਸਾਈਕਲ ਅੰਦਰ ਕਰ ਲਓ। ਪਹਿਲਾਂ ਅਸੀਂ ਇਹਨਾਂ ਨੂੰ ਪਿਆਰ ਨਾਲ ਕਿਹਾ ਜੀ ਤੁਸੀਂ ਆਪਣਾ ਕੁਝ ਕਰੋ ਹੀਲਾ ਇਹਦਾ, ਸਾਨੂੰ ਬਹੁਤ ਤੰਗੀ ਹੁੰਦੀ ਹੈ। ਸਾਨੂੰ ਉਲਟਾ ਧਮਕੀਆਂ ਦਿੰਦੇ ਸੀ, ਇਹ ਨਹੀਂ ਹੁੰਦਾ ਜੀ, ਇਹ ਤਾਂ ਐਵੇਂ ਹੀ ਰਹੂਗਾ, ਜੋ ਤੁਸੀਂ ਕਰ ਸਕਦੇ ਹੋ ਕਰੋ। ਅਸੀਂ ਕਾਰਪੋਰੇਸ਼ਨ ਬਹੁਤ ਧੱਕੇ ਖਾਦੇ ਜੀ, ਹਾਲਾਂਕਿ ਅੱਜ ਕਾਰਪੋਰੇਸ਼ਨ ਨੇ ਸਾਡੀ ਸੁਣਵਾਈ ਕੀਤੀ, ਬਹੁਤ ਵਧੀਆ ਕੀਤੀ, ਜੋ ਸਾਨੂੰ ਅੱਜ ਰਾਹਤ ਮਿਲੀ ਹੈ, ਗਲੀ 'ਚ ਮਾੜਾ ਮੋਟਾ ਸਾਡਾ ਸੁਧਾਰ ਹੋਇਆ ਜੀ।
ਕੁਝ ਲੋਕਾਂ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਕਿ ਨਜਾਇਜ਼ ਹੋਇਆ ਜੀ, ਕਿੰਨਾ ਕੁ ਨਜਾਇਜ਼, ਕਿੰਨਾ ਕੁ ਜਾਇਜ਼?
ਕੋਈ ਨਜਾਇਜ਼, ਸਿਰਫ ਨਜਾਇਜ਼ ਤੁਹਾਡੇ ਸਾਹਮਣੇ ਹੈ ਜੀ।
ਤੁਹਾਡੇ ਸਾਹਮਣੇ ਹੈ ਜੀ।
ਜਿਨ੍ਹਾਂ ਦੇ ਹੁਣ ਥੜੇ ਟੁੱਟਣਗੇ ਉਹਨਾਂ ਨੂੰ ਤਾਂ ਮਾੜਾ ਮੋਟਾ ਲੱਗੂਗਾ ਵੀ ਨਜਾਇਜ਼ ਹੋ ਰਿਹਾ ਹੈ, ਕਿਉਂਕਿ ਉਹਨੂੰ ਕਾਹਦੇ ਯੂਜ਼ ਕਰ ਰਹੇ ਨੇ ਉੱਥੇ ਉਹਨੂੰ, ਜੋ ਕਿ ਸਰਕਾਰੀ ਜਗ੍ਹਾ ਹੈ ਜੀ। ਸਰਕਾਰੀ ਜਗ੍ਹਾ ਨੂੰ ਉਹਨਾਂ ਨੂੰ ਦੱਬਿਆ ਹੋਇਆ ਸੀਗਾ। ਹੁਣ ਅੱਜ ਉਹ ਕਾਰਪੋਰੇਸ਼ਨ ਆਪਣਾ ਕੰਮ ਕਰਕੇ ਗਈ ਤਾਂ ਉਹਨਾਂ ਨੂੰ ਚੀਜ਼ ਨਜਾਇਜ਼ ਲੱਗ ਰਹੀ ਹੈ ਜੀ। ਹੁਣ ਤੁਸੀਂ ਤਾਂ ਆਪ ਦੇਖਿਆ ਜੀ, ਤੁਸੀਂ ਵੀਡੀਓ ਕੈਪਚਰ ਕੀਤੀਆਂ ਸਾਰੀ, ਉਹ 'ਚ ਕੋਈ ਨਜਾਇਜ਼ ਚੀਜ਼ ਦੱਸੋ, ਅਸੀਂ ਕਿਸੇ ਘਰ ਤੜਾਇਆ ਜਾਂ ਕਿਸੇ ਘਰ ਦੇ ਅੰਦਰ ਗਏ ਆ, ਉਹ ਵੀ ਤੁਸੀਂ ਦੱਸ ਦਿਓ ਸਾਨੂੰ।
ਸਾਡੀ ਜੈਨੂਇਨ ਕੰਪਲੇਂਟਾਂ ਸੀ ਜਿਹੜੀਆਂ ਨਗਰ ਨਿਗਮ ਨੇ ਸੁਣੀਆਂ ਨੇ, ਠੀਕ ਹੈ ਨਾ। ਸਾਡੇ ਬੱਚੇ ਸਕੂਲ ਜਾਣ ਤੋਂ ਪਹਿਲਾਂ ਸਾਨੂੰ ਲੋਕਾਂ ਦੀਆਂ ਗੱਡੀਆਂ ਸਾਈਡ ਤੇ ਕਰਾਉਣੀਆਂ ਪੈਂਦੀਆਂ ਸੀ, ਤਾਂ ਜਾ ਕੇ ਉੱਥੋਂ ਨਿਕਲਦੇ ਸੀ। ਸਾਡੀ ਤਾਂ ਸਿਰਫ ਇੰਨੀ ਕੁ ਸੀ ਕਿ ਇਹਨਾਂ ਨੂੰ ਗੁਜ਼ਾਰਿਸ਼ ਸੀ ਕਿ ਜਿਹੜੇ ਬਾਈ ਚਾਂਸ ਦੇਰ ਸਵੇਰ ਸਾਡੇ ਕੋਈ ਬਜ਼ੁਰਗ ਨੇ, ਕੋਈ ਬਿਮਾਰ ਹੋ ਜਾਵੇ, ਠੀਕ ਹੈ, ਉਹਨਾਂ ਵਾਸਤੇ ਉਹਨਾਂ ਨੂੰ ਨਿਕਲਣ ਵਾਸਤੇ ਵੀ, ਗੱਡੀ ਨਿਕਲਣ ਵਾਸਤੇ ਵੀ ਜਗ੍ਹਾ ਨਹੀਂ ਸੀ। ਕਿੱਥੇ ਲੈ ਕੇ ਜਾਵੇ ਉਹਨਾਂ ਨੂੰ ਹਸਪੀਟਲ, ਕਿਵੇਂ ਲੈ ਕੇ ਜਾਈਏ ਅਸੀਂ?
ਕੁਝ ਲੋਕ ਹੁਣ ਵਿਰੋਧ ਕਰ ਰਹੇ ਨੇ, ਕਹਿੰਦੇ ਵੀ ਜੋ ਹੋਇਆ ਗਲਤ ਹੋਇਆ, ਕਿ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਾਰਨ ਕੀ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਸੀ ਕਿ ਉਹਨਾਂ ਜਗ੍ਹਾ ਦੇ ਉੱਪਰ ਕਬਜ਼ਾ ਕੀਤਾ ਜਾ ਸਕੇ?
ਠੀਕ ਹੈ ਨਾ? ਤੁਹਾਡੇ ਸਾਹਮਣੇ ਹੈ ਜੀ। ਆਉਣ ਵਾਲੇ ਟਾਈਮ 'ਚ ਅਸੀਂ ਇਹ ਨਹੀਂ ਕਹਿੰਦੇ ਕਿ ਉਸ ਤੇ ਕੋਈ ਮਹਿਲ ਬਣਾ ਲੈਣੇ ਸੀ ਉਹਨਾਂ ਨੇ, ਠੀਕ ਹੈ ਨਾ, ਪਰ ਜੋ ਗਲਤ ਸੀ ਉਹ ਨਜਾਇਜ਼ ਸੀ, ਉਹ ਤੁਹਾਡੇ ਸਾਹਮਣੇ ਨਜਾਇਜ਼ ਹੈ। ਜੇ ਨਜਾਇਜ਼ ਨਾ ਹੁੰਦਾ ਤਾਂ ਨਗਰ ਨਿਗਮ ਉਹਨੂੰ ਤੋੜ ਕੇ ਵੀ ਨਾ ਜਾਂਦੀ ਉਹ।
ਜਿਨ੍ਹਾਂ ਵੱਲੋਂ ਵਿਰੋਧ ਕਰਿਆ ਜਾ ਰਿਹਾ, ਉਹ ਮਹੱਲੇ ਦੇ ਨਿਵਾਸੀ ਨੇ ਜਾਂ ਨਹੀਂ?
ਉਹ ਵੀ ਸਾਡੇ ਹੀ। ਕਿਹੜੇ ਵਿਰੋਧ?
ਉਹ ਵੀ ਸਾਡੇ ਮਹੱਲੇ ਜਿਹਨੇ ਤੋੜੇ ਨੇ, ਉਹਨਾਂ ਨੇ ਵਿਰੋਧ ਕੀਤਾ ਹੋਣਾ ਜੀ।
ਤੇ ਕੁਝ ਬੰਦੇ ਕਹਿ ਰਹੇ ਨੇ ਕਿ ਬਾਹਰੋਂ ਵੀ ਆਏ ਪਏ ਸੀ।
ਰਿਸ਼ਤੇਦਾਰ ਆਏ ਸੀ ਉਹਨਾਂ ਦੇ।
ਉਹ ਉਹਨਾਂ ਦੇ ਹੋਣੇ ਜੀ, ਉਹਨਾਂ ਬਾਰੇ ਸਾਨੂੰ ਕੁਝ ਨਹੀਂ ਪਤਾ, ਨਾ ਅਸੀਂ ਇਹਨਾਂ ਦੇ ਰਿਸ਼ਤੇਦਾਰ ਬਾਰੇ ਜਾਣੀਏ, ਇਹ ਵੀ ਨਵੇਂ ਆਏ ਨੇ ਜੀ, ਸਿੱਧੀ ਜੀ ਗੱਲ ਹੈ, ਠੀਕ ਹੈ ਨਾ? ਹਾਂ, ਓਕੇ।
ਕੀ ਇਹ ਦੋ ਵਾਰ ਫੋਨ ਬੇਨਤੀ ਹੈ ਤੁਹਾਡੇ ਸਾਹਮਣੇ ਸਾਡੇ
ਮੈਂ ਆਪਣੀ ਗੱਲ ਦੱਸ ਰਿਹਾ, ਮੇਰੀ ਗੱਲ।
ਸਾਡਾ ਫੋਨ ਲੈ ਗਿਆ, ਖੋ ਕੇ ਮੀਡੀਆ ਵਾਲੇ ਦਾ। ਵੀਡੀਓ ਬੰਦਾ ਅੰਦਰ, ਬੰਦਾ ਮੀਡੀਆ ਵਾਲੇ ਦਾ, ਸਾਡੇ ਦਾ ਪੱਤਰਕਾਰ ਦਾ ਫੋਨ ਖੋ ਕੇ ਲੈ ਗਿਆ ਧੱਕਾ ਮਾਰ ਕੇ। ਇਹ ਕੀ ਗੁੰਡਾਗਰਦੀ ਨਹੀਂ ਹੋ ਰਹੀ?
ਉਹਨੂੰ ਪਤਾ ਹੀ ਨਹੀਂ ਯਾਰ।
ਸਰ, ਉਹਨੂੰ ਆਵਾਜ਼ਾਂ ਮਾਰ ਰਹੇ
ਆ ਕੀ ਹੈ?
ਜੇ ਪਤਾ ਨਹੀਂ ਫਿਰ ਆਇਆ ਜੋ ਉੱਥੇ। ਬਜ਼ੁਰਗ ਬੰਦਾ ਯਾਰ, ਉਹਨੇ ਕੀ ਕਿਉਂ ਹੈ ਜੀ?
ਬਜ਼ੁਰਗ ਨੇ ਉਹ।
ਕਿਹੜੇ ਪਾਸੇ ਬਜ਼ੁਰਗ ਹੈ?
ਹੁਣ ਅਸੀਂ ਪੁੱਛਾਂਗੇ ਤੁਹਾਡੇ ਤੋਂ ਸਵਾਲ, ਦੱਸੋਗੇ ਐਮਸੀ ਸਾਹਿਬ ਕੌਣ ਨੇ?
ਨਹੀਂ, ਹੁਣ ਇਹ ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਮੀਡੀਆ ਆਪਣਾ ਕੰਮ ਕਰ ਰਹੀ ਹੈ, ਮੀਡੀਆ ਨਾਲ।
ਮੈਂ ਤਾਂ ਕਹਿਣਾ ਮੈਂ ਖੜਦਾ ਚਲੋ, ਪਰ ਘੱਟੋ ਘੱਟ ਜਿਹਦਾ ਰੈਂਪ ਟੁੱਟਿਆ ਜਿਹੜਾ
ਤੁਸੀਂ ਕਾਰਵਾਈ ਕਰਾਉਂਗੇ ਨਾਲ ਖੜ ਕੇ? ਸਰ,
ਉਹ ਅਲੱਗ ਗੱਲ ਹੈ ਜੀ। ਮੀਡੀਆ ਸਰ, ਨਾ ਨਾ ਨਾ,
ਉਹਦੇ ਤੋਂ
ਇੱਕ ਮਿੰਟ, ਇੱਕ ਮਿੰਟ ਸਰ, ਅਸੀਂ ਕੰਮ ਕਰ ਰਹੇ ਹਾਂ ਆਪਣਾ।
ਮੀਡੀਆ
ਬੇਨਤੀ।
ਹਾਂਜੀ, ਬੋਲੋ।
ਜਿਹਦਾ ਰੈਂਪ ਟੁੱਟ ਗਿਆ, ਜਿਹੜਾ ਬੰਦਾ ਟੈਂਸ ਹੈ, ਉਹ ਜਾ ਕੇ ਗੱਲ ਕਰ ਰਿਹਾ, ਠੀਕ ਹੈ? ਹੁਣ ਉਹਦਾ ਦਿਮਾਗ 'ਚ ਕੀ ਟੈਨਸ਼ਨ ਹੈ ਕੀ ਨਹੀਂ, ਆਪਾਂ ਨੂੰ ਕੀ ਪਤਾ।
ਜੀ ਭਾਈ ਸਾਹਿਬ, ਤੁਹਾਡਾ ਦੇਖਣਾ, ਸਾਡਾ ਦੇਖਣਾ ਨਹੀਂ, ਸਾਡਾ ਕੰਮ ਹੈ ਕਵਰ ਕਰਨਾ ਜੀ।
ਤੁਹਾਡੀ ਗੱਲ ਤਾਂ ਠੀਕ ਹੈ।
ਬਿਲਕੁਲ ਜੀ।
ਸਿਰ ਮੱਥੇ ਹੋ ਤੁਸੀਂ।
ਹੋ ਸਕਦੇ ਨਾ ਸਰ।
ਮੈਂ ਤੁਹਾਡੀ ਗੱਲ ਮੰਨਦਾ, ਉਹਨਾਂ ਦੀ ਗਲਤੀ ਹੈ, ਮੈਂ ਤਾਂ ਉਹਨਾਂ ਨੂੰ ਕਹਿਣਾ।
ਮੇਰੇ ਤੇ ਵੀ ਮਾਰਿਆ।
ਹਾਂ, ਦੇਖਿਆ ਮੈਂ ਤਾਂ ਹੀ ਤਾਂ ਗੇਟ
ਸਰ, ਘੱਟੋ ਘੱਟ ਆਪਾਂ ਤਾਂ ਵਿਖਾਣਾ ਵੀ ਲੋਕਾਂ ਨਾਲ ਧੱਕਾ ਹੋਣ ਦਾ ਹੈ। ਠੀਕ ਹੈ, ਚੰਗੀ ਗੱਲ ਹੈ, ਸਾਰੇ ਰੈਂਪ ਤੋੜਦੇ, ਪਰ ਹੁਣ ਵੇਖਣਾ ਤਾਂ ਉਹਨਾਂ ਨੂੰ ਵੀ ਚਾਹੀਦਾ ਜਿਹਦਾ ਰੈਂਪ ਟੁੱਟਿਆ।
ਇਹ ਗੱਲ।